ਵੀ ਕਾਫੀ ਤਬਾਹ ਹੋ ਚੁੱਕੀ ਹੈ। ਪਿਆਰੇ ਦਰਸ਼ਕੋ, ਇਹ ਜੋ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਕੱਲ੍ਹ ਸ਼ਾਮ ਨੂੰ ਜੋ ਬਾਰਿਸ਼ ਪਈ ਹੈ, ਉਸ ਬਾਰਿਸ਼ ਤੋਂ ਬਾਅਦ ਇਸ ਜਗ੍ਹਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ। ਫਸਲਾਂ ਜਿਹੜੀਆਂ ਤਬਾਹ ਹੋ ਚੁੱਕੀਆਂ ਨੇ। ਪਾਣੀ ਆਉਣ ਤੋਂ ਬਾਅਦ ਚਿੱਕੜ ਹੀ ਚਿੱਕੜ ਖੇਤਾਂ ਦੇ ਵਿੱਚ ਦਿਖਾਈ ਦੇ ਰਿਹਾ ਨੇ, ਗਾਰਾ ਹੀ ਗਾਰਾ ਦਿਖਾਈ ਦੇ ਰਿਹਾ ਹੈ। ਕਿਉਂਕਿ ਇਹ ਦੱਸਣਾ ਹੋਵੇਗਾ ਕਿ ਕੱਲ੍ਹ ਜੋ ਬਾਰਿਸ਼ ਪਈ ਹੈ, ਜੰਗਲਾਂ ਦੇ ਵਿੱਚ ਬਹੁਤ ਵੱਡਾ ਇੱਕ ਧਮਾਕਾ ਹੋਇਆ। ਧਮਾਕੇ ਦਾ ਮਤਲਬ ਬਿਜਲ ਫਟੀ, ਜਿਵੇਂ ਬੱਦਲ ਫਟਿਆ। ਬੱਦਲ ਫਟਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਪਾਣੋ ਪਾਣੀ ਜਿਹੜਾ ਇਸ ਜਗ੍ਹਾ ਦੇ ਉੱਤੇ ਆਇਆ ਅਤੇ ਇੱਥੋਂ ਦੇ ਜਿਹੜੇ ਵਸਨੀਕਾਂ ਦਾ ਕਹਿਣਾ ਸੀ ਕਿ ਕਿ ਜਦੋਂ ਉਹ ਪਾਣੀ ਦੇਖ ਕੇ ਕਾਫੀ ਡਰ ਚੁੱਕੇ ਸਨ, ਲੇਕਿਨ ਜਿਹੜੇ ਕੁਦਰਤ ਹਾਲਾਤ ਹੈ ਉਹਨਾਂ ਦੇ ਅੱਗੇ ਕਿਸੇ ਦੀ ਵੀ ਪੇਸ਼ ਨਹੀਂ ਜਾਂਦੀ, ਕਿਹੜੇ ਵੇਲੇ ਕਦੋਂ ਕੀ ਹੋ ਜਾਣਾ। ਤੁਸੀਂ ਤਸਵੀਰ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਕਿ ਇੱਕ ਬਰਸਾਤੀ ਨਦੀ ਹੈ ਜੋ ਕਿ ਪਿੰਡ ਮਨਸਾਲੀ ਦੇ ਵਿੱਚ ਲੰਬਾ ਚੋਆ ਦੇ ਨਾਮ ਨਾਲ ਜਾਣੀ ਜਾਂਦੀ ਹੈ। ਭਾਵੇਂ ਕਿ ਇਸ ਦੇ ਵਿੱਚ ਪਾਣੀ ਜਿਹੜਾ ਕਦੇ ਕਦੇ ਹੀ ਆਉਂਦਾ ਹੈ, ਪਰ ਲੇਕਿਨ ਜਦੋਂ ਜ਼ਿਆਦਾ ਪਾਣੀ ਆਉਂਦਾ ਤਾਂ ਇਹ ਕਾਫੀ ਨੁਕਸਾਨ ਕਰ ਜਾਂਦਾ ਹੈ। ਤਸਵੀਰ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਦੇ ਜਿਹੜੇ ਆਸ-ਪਾਸ ਜਿੰਨੇ ਵੀ ਘਰ ਸੀ ਜਾਂ ਖੇਤ ਸੀ, ਉਹਨਾਂ ਦੇ ਵਿੱਚੋਂ ਪਾਣੀ ਘੁੰਮਣ ਕਾਰਨ ਫਸਲ ਵੀ ਕਾਫੀ ਤਬਾਹ ਹੋ ਚੁੱਕੀ ਹੈ। ਪਰ ਇਸ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਕਿ ਜਿਹੜੇ ਜਿਹੜੇ ਘਰਾਂ ਵਾਲੇ ਪਾਸੇ ਪਾਣੀ ਆਉਂਦਾ, ਉਹਨਾਂ ਪਾਸੇ ਵੱਲ ਚੈਨਲਾਈਜ਼ ਕੀਤਾ ਜਾਣਾ ਚਾਹੀਦਾ ਹੈ, ਤਾਂ ਕਿ ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਪੈ ਜਾਵੇ ਪਰ ਘਰਾਂ ਦਾ ਨੁਕਸਾਨ ਨਾ ਹੋਣ। ਇਸ ਕਰਕੇ ਰੋਪੜ ਦੇ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਾਲ ਟਾਈਪ, ਜਿਵੇਂ ਕਿ ਅਸੀਂ ਜਾਲ ਦਾ ਇੱਕ ਡੰਗਾ ਲਗਾ ਦਿੰਦੇ ਹਾਂ, ਇਸ ਤਰੀਕੇ ਦੇ ਨਾਲ ਕੋਈ ਪ੍ਰਬੰਧ ਜਿਹੜਾ ਕੀਤਾ ਜਾਵੇ ਤਾਂ ਬਹੁਤ ਵਧੀਆ ਰਹੇਗਾ। ਪਰ ਲੇਕਿਨ ਅਸੀਂ ਤੁਹਾਨੂੰ ਨਾਲ ਜੋ ਕੱਲ੍ਹ ਦਾ ਮੰਜ਼ਰ ਸੀ ਪਾਣੀ ਦਾ, ਉਹ ਵੀ ਦਿਖਾਵਾਂਗੇ, ਕਿਉਂਕਿ ਇੰਨਾ ਹੀ ਜ਼ਿਆਦਾ ਬਾਰਿਸ਼ ਪਈ ਹੈ। ਪਰ ਜਦੋਂ ਇੱਥੋਂ ਦੇ ਵਸਨੀਕਾਂ ਨੂੰ ਆਪਾਂ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਸ ਟਾਈਮ ਬਹੁਤ ਵੱਡਾ ਇੱਕ ਇਸ ਤਰ੍ਹਾਂ ਧਮਾਕਾ ਹੋਇਆ, ਜਿਵੇਂ ਕਿਸੇ ਚੀਜ਼ ਦੇ ਉੱਤੇ ਬਿਜਲ ਡਿੱਗੀ ਹੋਵੇ, ਉਸ ਤੋਂ ਬਾਅਦ ਪਾਣੀ ਦਾ ਕੋਈ ਅੰਤ ਨਹੀਂ ਰਿਹਾ। ਅਤੇ ਬਿਲਕੁਲ ਜੀ, ਬਾਰਿਸ਼ ਤਾਂ ਭਾਵੇਂ ਚੱਲ ਕੱਲ੍ਹ ਹੋਰ ਕਈ ਇਲਾਕਿਆਂ ਦੇ ਵਿੱਚ ਪਈ ਹੈ, ਪਰ ਲੇਕਿਨ ਜੋ ਬਾਰਿਸ਼ ਪਿੰਡ ਮਨਸਾਲੀ ਦੇ ਵਿੱਚ ਪਈ ਹੈ, ਉਸ ਉਹ ਬਾਰਿਸ਼ ਬਹੁਤ ਜ਼ਿਆਦਾ ਸੀ। ਇਸ ਤੋਂ ਪਹਿਲਾਂ ਵੀ ਪਿੰਡ ਗੜ੍ਹਬਾਗਾ ਵਿਖੇ ਵੀ ਇਸ ਤਰ੍ਹਾਂ ਦੇ ਹਾਲਾਤ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ, ਪਰ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ ਮਨਸਾਲੀ ਦੀਆਂ।
ਘਟਿਆ ਸੀ ਪਾਣੀ।
ਪਿਆਰੇ ਦਰਸ਼ਕੋ, ਇਹ ਜੋ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਕੱਲ੍ਹ ਸ਼ਾਮ ਨੂੰ ਜੋ ਬਾਰਿਸ਼ ਪਈ ਹੈ, ਉਸ ਬਾਰਿਸ਼ ਤੋਂ ਬਾਅਦ ਇਸ ਜਗ੍ਹਾ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ। ਫਸਲਾਂ ਜਿਹੜੀਆਂ ਤਬਾਹ ਹੋ ਚੁੱਕੀਆਂ ਨੇ। ਪਾਣੀ ਆਉਣ ਤੋਂ ਬਾਅਦ ਚਿੱਕੜ ਹੀ ਚਿੱਕੜ ਖੇਤਾਂ ਦੇ ਵਿੱਚ ਦਿਖਾਈ ਦੇ ਰਿਹਾ ਨੇ, ਗਾਰਾ ਹੀ ਗਾਰਾ ਦਿਖਾਈ ਦੇ ਰਿਹਾ ਹੈ। ਕਿਉਂਕਿ ਇਹ ਦੱਸਣਾ ਹੋਵੇਗਾ ਕਿ ਕੱਲ੍ਹ ਜੋ ਬਾਰਿਸ਼ ਪਈ ਹੈ, ਜੰਗਲਾਂ ਦੇ ਵਿੱਚ ਬਹੁਤ ਵੱਡਾ ਇੱਕ ਧਮਾਕਾ ਹੋਇਆ। ਧਮਾਕੇ ਦਾ ਮਤਲਬ ਬਿਜਲ ਫਟੀ, ਜਿਵੇਂ ਬੱਦਲ ਫਟਿਆ। ਬੱਦਲ ਫਟਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਪਾਣੋ ਪਾਣੀ ਜਿਹੜਾ ਇਸ ਜਗ੍ਹਾ ਦੇ ਉੱਤੇ ਆਇਆ ਅਤੇ ਇੱਥੋਂ ਦੇ ਜਿਹੜੇ ਵਸਨੀਕਾਂ ਦਾ ਕਹਿਣਾ ਸੀ ਕਿ ਕਿ ਜਦੋਂ ਉਹ ਪਾਣੀ ਦੇਖ ਕੇ ਕਾਫੀ ਡਰ ਚੁੱਕੇ ਸਨ, ਲੇਕਿਨ ਜਿਹੜੇ ਕੁਦਰਤ ਹਾਲਾਤ ਹੈ ਉਹਨਾਂ ਦੇ ਅੱਗੇ ਕਿਸੇ ਦੀ ਵੀ ਪੇਸ਼ ਨਹੀਂ ਜਾਂਦੀ, ਕਿਹੜੇ ਵੇਲੇ ਕਦੋਂ ਕੀ ਹੋ ਜਾਣਾ। ਤੁਸੀਂ ਤਸਵੀਰ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਕਿ ਇੱਕ ਬਰਸਾਤੀ ਨਦੀ ਹੈ ਜੋ ਕਿ ਪਿੰਡ ਮਨਸਾਲੀ ਦੇ ਵਿੱਚ ਲੰਬਾ ਚੋਆ ਦੇ ਨਾਮ ਨਾਲ ਜਾਣੀ ਜਾਂਦੀ ਹੈ। ਭਾਵੇਂ ਕਿ ਇਸ ਦੇ ਵਿੱਚ ਪਾਣੀ ਜਿਹੜਾ ਕਦੇ ਕਦੇ ਹੀ ਆਉਂਦਾ ਹੈ, ਪਰ ਲੇਕਿਨ ਜਦੋਂ ਜ਼ਿਆਦਾ ਪਾਣੀ ਆਉਂਦਾ ਤਾਂ ਇਹ ਕਾਫੀ ਨੁਕਸਾਨ ਕਰ ਜਾਂਦਾ ਹੈ। ਤਸਵੀਰ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲੋਕਾਂ ਦੇ ਜਿਹੜੇ ਆਸ-ਪਾਸ ਜਿੰਨੇ ਵੀ ਘਰ ਸੀ ਜਾਂ ਖੇਤ ਸੀ, ਉਹਨਾਂ ਦੇ ਵਿੱਚੋਂ ਪਾਣੀ ਘੁੰਮਣ ਕਾਰਨ ਫਸਲ ਵੀ ਕਾਫੀ ਤਬਾਹ ਹੋ ਚੁੱਕੀ ਹੈ। ਪਰ ਇਸ ਮੁਹੱਲੇ ਦੇ ਲੋਕਾਂ ਦਾ ਕਹਿਣਾ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਕਿ ਜਿਹੜੇ ਜਿਹੜੇ ਘਰਾਂ ਵਾਲੇ ਪਾਸੇ ਪਾਣੀ ਆਉਂਦਾ, ਉਹਨਾਂ ਪਾਸੇ ਵੱਲ ਚੈਨਲਾਈਜ਼ ਕੀਤਾ ਜਾਣਾ ਚਾਹੀਦਾ ਹੈ ਤਾਂ ਕਿ ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਪੈ ਜਾਵੇ ਪਰ ਘਰਾਂ ਦਾ ਨੁਕਸਾਨ ਨਾ ਹੋਣ। ਇਸ ਕਰਕੇ ਰੋਪੜ ਦੇ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਾਲ ਟਾਈਪ, ਜਿਵੇਂ ਕਿ ਅਸੀਂ ਜਾਲ ਦਾ ਇੱਕ ਡੰਗਾ ਲਗਾ ਦਿੰਦੇ ਹਾਂ, ਇਸ ਤਰੀਕੇ ਦੇ ਨਾਲ ਕੋਈ ਪ੍ਰਬੰਧ ਜਿਹੜਾ ਕੀਤਾ ਜਾਵੇ ਤਾਂ ਬਹੁਤ ਵਧੀਆ ਰਹੇਗਾ। ਪਰ ਲੇਕਿਨ ਅਸੀਂ ਤੁਹਾਨੂੰ ਨਾਲ ਜੋ ਕੱਲ੍ਹ ਦਾ ਮੰਜ਼ਰ ਸੀ ਪਾਣੀ ਦਾ, ਉਹ ਵੀ ਦਿਖਾਵਾਂਗੇ, ਕਿਉਂਕਿ ਇੰਨਾ ਹੀ ਜ਼ਿਆਦਾ ਬਾਰਿਸ਼ ਪਈ ਹੈ। ਪਰ ਜਦੋਂ ਇੱਥੋਂ ਦੇ ਵਸਨੀਕਾਂ ਨੂੰ ਆਪਾਂ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਸ ਟਾਈਮ ਬਹੁਤ ਵੱਡਾ ਇੱਕ ਇਸ ਤਰ੍ਹਾਂ ਧਮਾਕਾ ਹੋਇਆ, ਜਿਵੇਂ ਕਿਸੇ ਚੀਜ਼ ਦੇ ਉੱਤੇ ਬਿਜਲ ਡਿੱਗੀ ਹੋਵੇ, ਔਰ ਉਸ ਤੋਂ ਬਾਅਦ ਪਾਣੀ ਦਾ ਕੋਈ ਅੰਤ ਨਹੀਂ ਰਿਹਾ। ਤੇ ਬਿਲਕੁਲ ਜੀ, ਬਾਰਿਸ਼ ਤਾਂ ਭਾਵੇਂ ਚੱਲ ਕੱਲ੍ਹ ਹੋਰ ਕਈ ਇਲਾਕਿਆਂ ਦੇ ਵਿੱਚ ਪਈ ਹੈ, ਪਰ ਲੇਕਿਨ ਜੋ ਬਾਰਿਸ਼ ਪਿੰਡ ਮਨਸਾਲੀ ਦੇ ਵਿੱਚ ਪਈ ਹੈ, ਉਸ ਉਹ ਬਾਰਿਸ਼ ਬਹੁਤ ਜ਼ਿਆਦਾ ਸੀ। ਇਸ ਤੋਂ ਪਹਿਲਾਂ ਵੀ ਪਿੰਡ ਗੜ੍ਹਬਾਗਾ ਵਿਖੇ ਵੀ ਇਸ ਤਰ੍ਹਾਂ ਦੇ ਹਾਲਾਤ ਆਪਾਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ, ਪਰ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ ਮਨਸਾਲੀ ਦੀਆਂ।
ਘਟਿਆ ਜੇ ਪਾਣੀ।
ਪਿਆਰੇ ਦਰਸ਼ਕੋ, ਇਹ ਜੋ ਮੈਂ ਤਸਵੀਰਾਂ ਤੁਹਾਨੂੰ